ਬਾਈ ਗਰਾਊਂਡ ਦੇ ਵਿੱਚ ਘਾਹ ਬਹੁਤ ਹੋ ਰਿਹਾ ਸੀ। ਸਾਉਣ ਦੇ ਮਹੀਨੇ ਦੇ ਵਿੱਚ ਮੀਂਹ ਮੂੰਹਾਂ ਦੇ ਕਾਰਨ ਗਰਾਊਂਡ 'ਚ ਖੱਬਲ ਬਹੁਤ ਹੋ ਰਿਹਾ ਸੀ। ਆਹ ਮੁੰਡੇ ਆ ਕੌਡੀ ਵਾਲੇ, ਉਧਰ ਆ ਮੁੰਡੇ ਆਰਮੀ ਵਾਲੇ। ਇਧਰੋਂ ਦੇਖ ਲਓ, ਉਹਨਾਂ ਨੇ ਮੁੰਡੇ ਨੇ ਗਰਾਊਂਡ ਪੂਰਾ ਸਾਰਿਆਂ ਨੇ ਰਲ ਮਿਲ ਕੇ ਸਾਫ਼ ਕੀਤਾ ਪਿਆ। ਬਹੁਤ ਵਧੀਆ ਕੋਸ਼ਿਸ਼ ਹੈ ਇੱਕ ਮੁੰਡਿਆਂ ਦੀ ਇਹ। ਸਾਰੇ ਮੁੰਡੇ ਰਲ ਮਿਲ ਕੇ ਗਰਾਊਂਡ ਦੀ ਸੇਵਾ ਕਰਦੇ ਨੇ। ਇਹ ਜ਼ਰੂਰੀ ਆ ਬਾਈ ਗਰਾਊਂਡ ਦੇ ਵਿੱਚ, ਕਿਉਂਕਿ ਸਾਰੇ ਮਿੱਤਰ ਖੇਡਣ ਆਉਂਦੇ ਆ, ਛੋਟੇ ਛੋਟੇ ਬੱਚੇ। ਇੱਧਰ ਦੇਖ ਲਓ, ਖੱਬਲ ਦੇ ਵਿੱਚ ਕਈ ਵਾਰ ਕੋਈ ਸੱਪ ਸਲੂਤੀ ਹੁੰਦੀ ਆ, ਟਰੈਕ ਦੇ ਨਾਲ ਸੀ ਇਹ ਆਪਣਾ। ਖੱਬਲ ਬਹੁਤ ਜ਼ਿਆਦਾ ਹੋ ਰਿਹਾ ਗਰਾਊਂਡ ਦੇ ਵਿੱਚ। ਇੱਧਰ ਦੇਖ ਲਓ ਤੁਸੀਂ, ਇਹ ਨੌਜਵਾਨਾਂ ਵੱਲੋਂ ਇੱਕ ਵਧੀਆ ਉਪਰਾਲਾ ਹੈਗਾ। ਸਾਰੇ ਮਿੱਤਰ ਰਲ ਮਿਲ ਕੇ ਗਰਾਊਂਡ ਸਾਫ਼ ਕਰਦੇ ਨੇ। ਉਧਰ ਵੀ ਮੁੰਡੇ ਭਰਤੀ ਵਾਲੇ ਆਪਣੇ ਆਲੇ ਦੁਆਲੇ ਪਿੰਡਾਂ ਦੇ ਨੇੜੇ ਤੇੜੇ ਆਉਂਦੇ ਨੇਗੇ ਇੱਥੇ ਆਪਣੇ ਗਰਾਊਂਡ ਦੇ ਵਿੱਚ ਤਿਆਰੀ ਲਾਉਣ। ਉਹ ਵੀ ਆਪਣਾ ਆਪ ਦਾ ਗਰਾਊਂਡ ਮੰਨ ਕੇ ਦੇ ਸੇਵਾ ਕਰਦੇ ਨੇ ਯਾਰ ਗਰਾਊਂਡ ਦੀ। ਬਹੁਤ ਹੀ ਵਧੀਆ ਜੀ, ਇਹਨਾਂ ਲਈ ਵੀ ਇੱਕ ਸਿਫਤ ਕਰਨੀ ਬਣਦੀ ਆ ਮੁੰਡਿਆਂ ਲਈ। ਦੇਖ ਸਕਦੇ ਹੋ ਤੁਸੀਂ ਇਕੱਠੇ ਹੋ ਕੇ ਮਿੱਤਰ। ਨਹੀਂ ਤੁਹਾਨੂੰ ਪਤਾ ਅਗਲਾ ਕਹਿੰਦਾ ਯਾਰ ਕਿੱਥੇ ਕੰਮ ਕਰਾਂਗੇ, ਕੋਈ ਐਂ ਕਰਾਂਗੇ ਹਨਾ, ਪਰ ਆਪਦੇ ਗਰਾਊਂਡ ਨੂੰ ਆਪਦਾ ਰੱਬ ਸਮਝ ਕੇ ਗਰਾਊਂਡ ਦੇ ਲਈ ਇੱਕ ਇਹ ਸੇਵਾ ਕਰਦੇ ਆ ਆਪਦੇ ਟਾਈਮ ਚੋਂ ਟਾਈਮ ਕੱਢ ਕੇ। ਇਹ ਤੋਂ ਬਾਅਦ ਮੁੰਡੇ ਪ੍ਰੈਕਟਿਸ ਕਰਨਗੇ, ਘੰਟਾ ਪਹਿਲਾਂ ਆਏ ਨੇ ਇਹ ਤਾਂ ਕਰਕੇ ਵੀ ਗਰਾਊਂਡ ਦੀ ਸਫਾਈ ਹੋ ਜੇ। ਗਰਾਊਂਡ 'ਚ ਖੱਬਲ ਵੀ ਬਾਹਲਾ ਜ਼ਿਆਦਾ ਹੋਇਆ ਪਿਆ ਸੀ। ਇਹਨਾਂ ਦੀ ਵੀ ਸਿਫਤ ਕਰਨੀ ਬਾਈ ਬਣਦੀ ਆ। ਇਹੋ ਜਿਹੇ ਮੁੰਡਿਆਂ ਨੂੰ ਬਾਈ ਗਰਾਊਂਡ ਵੀ ਫਲ ਜ਼ਰੂਰ ਦਿੰਦਾ ਗਾ। ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਨੌਜਵਾਨ ਜਿਹੜੇ ਗਰਾਊਂਡਾਂ ਦੇ ਵਿੱਚ ਜਾਂਦੇ ਨੇ ਆਪਣਾ ਗਰਾਊਂਡ ਸਾਫ਼ ਸੁਥਰਾ ਰੱਖਣ। ਬਹੁਤ ਹੀ ਵਧੀਆ ਉਪਰਾਲਾ ਇੱਕ ਇਹ। ਆਹ ਸਾਰਾ ਗਰਾਊਂਡ ਇਹਨਾਂ ਨੇ ਸਾਫ਼ ਕਰਨਾ ਬਾਈ ਮਿੱਤਰਾਂ ਨੇ ਰਲ ਮਿਲ ਕੇ। ਦੇਖ ਸਕਦੇ ਹੋ ਤੁਸੀਂ ਕਿੱਡਾ ਕਿੱਡਾ ਖੱਬਲ ਸੀ, ਉਧਰ ਉਹ ਢੇਰੀਆਂ ਲਾਈਆਂ ਪਈਆਂ ਨੇ ਖੱਬਲ ਦੀਆਂ। ਇਧਰੋਂ ਸਾਰਾ ਗੋਡੇ ਗੋਡੇ ਖੱਬਲ ਸੀ ਜਿਹੜਾ ਸਾਫ਼ ਕਰਤਾ ਮੁੰਡਿਆਂ ਨੇ। ਬਹੁਤ ਹੀ ਵਧੀਆ ਕੰਮ ਆ। ਇੱਧਰ ਆ ਮੁੰਡੇ ਕੌਡੀ ਖੇਡਦੇ ਨੇ। ਨਾਲੇ ਆਪਦਾ ਹਾਸੀ ਮਜ਼ਾਕ ਚੱਲਦਾ ਨਾਲ, ਨਾਲੇ ਮਿਹਨਤ ਦੀ ਮਿਹਨਤ, ਨਾਲੇ ਗਰਾਊਂਡ ਦੀ ਸਫਾਈ।
ਮਹੀਨਾ ਕੁ ਪਹਿਲਾਂ ਗਰਾਊਂਡ, ਡੇਢ ਮਹੀਨਾ, ਇੱਕ ਵਾਰੀ ਵੀਡੀਓ ਮਿਲਾ ਸੀ ਪਾਈ ਸੀ, ਸੁੰਨਾ ਸੁੰਨਾ ਪਿਆ ਸੀ ਉਹ ਗਰਾਊਂਡ ਆ। ਹੁਣ ਵਧੀਆ ਬਾਬੇ ਦੀ ਕਿਰਪਾ ਨਾਲ ਗਰਾਊਂਡ ਦੇ ਵਿੱਚ ਰੌਣਕ ਲੱਗਣ ਲੱਗੀ ਆ ਦੁਬਾਰੇ। ਪਰਮਾਤਮਾ ਕਰੇ ਸਾਡਾ ਗਰਾਊਂਡ ਐਂ ਭਰਿਆ ਰਹੇ। ਕੁਛ ਕੁ ਸਾਡੇ ਗਰਾਊਂਡ ਨਾਲ ਚੀਜ਼ਾਂ ਦੀ ਲੋੜ ਆ ਗਈ, ਜਿੰਮ ਜੁੰਮ ਦੀ, ਉਹ ਵੀ ਸਾਨੂੰ ਮਿਲ ਜੇ ਯਾਰ। ਸਾਰੇ ਮੁੰਡੇ ਸੌ ਸੌ, ਦੋ ਦੋ ਸੌ ਰੁਪਿਆ ਪਾ ਕੇ, ਨਹੀਂ ਤਾਂ ਫਿਰ ਆਪ ਹੀ ਸਮਾਨ ਲੈ ਕੇ ਆਉਂਦਾ ਲਾਸ ਲੂਸ ਚੜਨ ਨੂੰ। ਕਿਸੇ ਮੰਤਰੀ ਲੀਡਰ ਵੱਲੋਂ ਸਾਨੂੰ ਕਹਿੰਦੇ ਕੋਈ ਗਰਾਊਂਡ ਦੀ ਕੋਈ ਚੀਜ਼ ਹੀ ਨਹੀਂ ਮਿਲੀ, ਹਨਾ ਓਏ?
ਹਾਂ ਬਈ, ਹਾਂ, ਜਮਾ ਨਹੀਂ ਮਿਲੀ ਬਈ।
ਸਾਰੇ ਮੁੰਡੇ ਵਿੱਚੇ ਭਰਤੀ ਭੁਰਤੀ ਵਾਲੇ ਆਪਦੇ ਰੁਪਈਏ ਪਾ ਕੇ ਯਾਰ ਚੀਜ਼ਾਂ ਲੈ ਕੇ ਆਉਂਦੇ ਨੇ ਉਰੇ। ਉਧਰ ਰੱਸਾ ਰੁੱਸਾ ਲਮਕਣ ਨੂੰ ਥੋੜਾ ਮੋਟਾ ਆਪਾਂ ਨੂੰ ਜਿੰਮ ਦਾ ਸਮਾਨ ਵੀ ਮਿਲ ਜੇ ਗਰਾਊਂਡ 'ਚ, ਲੋਟ ਹੋ ਜੇ ਕੰਮ।
ਹਾਂ ਬਈ, ਮਿਲ ਜੇ ਤਾਂ ਵਧੀਆ ਗੱਲ ਆ, ਨਹੀਂ ਹੋਰ ਪਿੰਡ ਜਾਣਾ ਪੈਂਦਾ ਜਿੰਮ ਲਾਉਣ ਲਈ।
ਹਾਂ, ਬਾਕੀ ਸਾਡੇ ਗਰਾਊਂਡ ਦਾ ਬਾਈ ਟਰੈਕ ਦੋ ਸੌ ਮੀਟਰ ਦਾ ਹੈ, ਪਰ ਮੁੰਡੇ ਦੇਖੋ ਯਾਰ ਕਿੰਨੇ ਜੁੜੇ ਹੋਏ ਆ ਗਰਾਊਂਡ ਦੇ ਨਾਲ। ਬਹੁਤ ਵਧੀਆ ਕੰਮ ਆ। ਆਹ ਦੇਖ ਲਓ ਮੁੰਡੇ, ਨਾਲੇ ਕਹਿੰਦੇ ਸਾਡੀ ਪ੍ਰੈਕਟਿਸ ਹੁੰਦੀ ਹੈ, ਨਾਲੇ ਗਰਾਊਂਡ ਦੀ ਸਫਾਈ। ਬਹੁਤ ਵਧੀਆ ਕੰਮ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰ।